ਨਿਹੱਥੇ ਕਿਸਾਨਾਂ ਦੇ ਉੱਤੇ ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਆਂਸੂ ਗੈਸ ਦੇ ਗੋਲੇ ਸੁੱਟਣ ਵਾਲੀ ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਹੱਥੇ ਕਿਸਾਨਾਂ ਦੇ ਉੱਤੇ ਅਤਿਆਚਾਰ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਆਪਣਾ ਕੀ ਨਾਮ ਹੈ, ਅਹੁਦਾ ਕੀ ਹੈ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਕੀ ਤਿਆਰੀਆਂ ਚੱਲ ਰਹੀਆਂ ਤੇ ਅੱਗੇ ਦੀ ਰਣਨੀਤੀ ਕੀ ਹੈ ਆਪਣੀ?
ਇਹ ਜਿਹੜਾ ਸੈਂਟਰ ਦੀ ਸਰਕਾਰ ਨੇ ਦਿੱਲੀ ਜਾਂਦੇ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ ਤੇ ਆਪਣੀਆਂ ਹੱਕੀ ਮੰਗਾਂ ਵਾਸਤੇ ਕਿਸਾਨ ਜਾ ਰਹੇ ਸੀ, ਉਹਨਾਂ ਦੇ ਤਸ਼ੱਦਦ ਕਰਨਾ ਸਰਕਾਰ ਦਾ ਬਹੁਤ ਹੀ ਗਲਤ ਰਵੱਈਆ ਹੈ। ਉਹਦੇ ਰਵੱਈਏ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚ ਪੂਰੇ ਟੋਲ ਪਲਾਜ਼ੇ ਬੰਦ ਕਰ ਰਹੇ ਹਾਂਗੇ ਅਸੀਂ ਤੇ ਬੀਜੇਪੀ ਦੇ ਵੱਡੇ ਨੇਤਾਂ ਦਾ ਘਰ ਬੰਦ ਕਰ ਰਹੇ ਹਾਂਗੇ, ਉਹਨਾਂ ਦੇ ਘਰਾਂ ਮੂਹਰੇ ਪੱਕੇ ਧਰਨੇ ਲਾ ਰਹੇ ਹਾਂ। ਜੇ ਸਰਕਾਰ ਆਪਦੀ ਗੱਲ ਤੋਂ ਬਾਜ਼ ਨਾ ਆਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਾਰੇ ਮੰਤਰੀਆਂ ਦਾ, ਜਿੰਨੇ ਵੀ ਛੋਟੇ ਵੱਡੇ ਲੀਡਰ ਨੇ, ਸਾਰਿਆਂ ਦਾ ਘਿਰਾਓ ਕਰਾਂਗੇ ਤੇ ਪਿੰਡਾਂ ਦੇ ਵਿੱਚੋਂ ਵੜਨਾ ਬੰਦ ਕਰ ਦਿਆਂਗੇ ਇਹਨਾਂ ਨੂੰ।
ਅਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਆ ਬਲਾਕ ਭਵਾਨੀਗੜ੍ਹ ਦਾ।
ਪ੍ਰਧਾਨ ਜੀ, ਅੱਜ ਕੀ ਹਾਲਾਤ ਨੇ ਟੋਲ ਤੇ, ਕੀ ਕੀਤਾ ਅੱਜ ਆਪਾਂ?
ਟੋਲ ਤੇ ਜੋ ਦਿੱਲੀ ਸਰਕਾਰ, ਹਰਿਆਣਾ ਸਰਕਾਰ ਨੇ ਰਲ ਕੇ, ਪੰਜਾਬ ਸਰਕਾਰ ਵੀ ਉਹਦੇ ਵਿੱਚ ਰੋਲ ਅਦਾ ਕਰ ਰਹੀ ਹੈ, ਕਿਸਾਨਾਂ ਦੇ ਉੱਤੇ ਆਪਦੀਆਂ ਮੰਗਾਂ ਮਨਾਉਣ ਵਾਸਤੇ ਗਿਆਂ ਦੇ ਉੱਤੇ ਵੱਡੇ ਹਮਲੇ ਕੀਤੇ ਆ, ਵੱਡੇ ਪੱਧਰ ਤੇ ਬੰਬ ਚਲਾਏ ਨੇ ਤੇ ਕਰ ਰਹੀ ਹੈ ਹਮਲੇ। ਉਹਦੇ ਸਬੰਧ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹ ਕਿਸਾਨਾਂ ਨਾਲ ਖੜੀ ਹੈ। ਅਸੀਂ ਚੌਦਾਂ ਤਰੀਕ ਨੂੰ ਟ੍ਰੇਨਾਂ ਰੋਕੀਆਂ, ਫਿਰ ਭਾਰਤ ਬੰਦ ਕੀਤਾ ਤੇ ਹੁਣ ਅਸੀਂ ਕੱਲ੍ਹ ਤੋਂ ਲੈ ਕੇ ਲਗਾਤਾਰ ਹੈ ਜਿਹੜੇ ਤਿੰਨ ਇਹਨਾਂ ਦੇ ਵੱਡੇ ਲੀਡਰ ਹੈ, ਕੈਪਟਨ ਅਮਰਿੰਦਰ ਸਿੰਘ ਹੋ ਗਿਆ, ਜਾਖੜ ਜਾਖੜ ਹੋ ਗਿਆ ਇਹਨਾਂ ਦਾ ਭਾਜਪਾ ਦਾ ਜਿਹੜਾ ਪ੍ਰਧਾਨ ਹੈ, ਤੇ ਕੇਵਲ ਢਿੱਲੋਂ ਬਰਨਾਲੇ, ਉਹਨਾਂ ਦੇ ਘਰ ਘੇਰੇ ਹੈ ਤੇ ਟੂਲ ਪਲਾਜ਼ੇ ਲਗਭਗ ਪੰਜਾਬ ਦੇ ਸਾਰੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬੰਦ ਕਰੇ ਨੇ। ਟੂਲ ਪਲਾਜ਼ੇ ਕਿਉਂ ਬੰਦ ਕਰੇ ਨੇ? ਅਯੋਗ ਅਦਾਰੇ ਮੋਦੀ ਸਰਕਾਰ ਨੂੰ ਚਲਾ ਰਹੇ ਹੈ ਤੇ ਅਯੋਗ ਅਦਾਰਿਆਂ ਤੇ ਵੱਡੀ ਸੱਟ ਲੱਗਣੀ ਚਾਹੀਦੀ ਹੈ। ਉਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਫੇਸਬੁੱਕਾਂ ਵਾਲੇ ਵੀਰ ਨੇ ਸਾਡੇ, ਉਹ ਸਾਨੂੰ ਦੋਸ਼ ਦੇਣ ਦੀ ਬਜਾਏ ਉਸ ਕਿਸਾਨਾਂ ਦਾ ਵੱਡੇ ਪੱਧਰ ਤੇ ਸਾਥ ਦੇਣ, ਉਹ ਲੜਾਈ ਨੂੰ ਅਸੀਂ ਜਿੱਤ ਸਕੀਏ ਜਾਇਜ਼ ਮੰਗਾਂ ਲੈਣ ਵਾਸਤੇ। ਇਹ ਸਿਤਮ ਦੀ ਗੱਲ ਇਹ ਹੈ ਵੀ ਹਰਿਆਣੇ 'ਚ ਹਮਲੇ ਨਹੀਂ ਹੋ ਰਹੇ ਸਾਡੇ ਤੇ, ਪੰਜਾਬ 'ਚ ਬੈਠਿਆਂ ਤੇ ਹਮਲੇ ਕੀਤੇ ਜਾ ਰਹੇ ਆ। ਪੰਜਾਬ ਸਰਕਾਰ ਦੇ ਪੰਜਾਬ ਮੁੱਖ ਮੰਤਰੀ ਵੱਲੋਂ ਹਜੇ ਤੱਕ ਕੇਰਾਂ ਵੀ ਹਰਿਆਣਾ ਸਰਕਾਰ ਨੂੰ ਤਾੜਨਾ ਨਹੀਂ ਕੀਤੀ ਗਈ ਵੀ ਸਾਡੇ ਤੁਸੀਂ ਹਮਲੇ ਕੀਤੇ ਕਿਵੇਂ, ਬੰਦੇ ਫੱਟੜ ਕਿਵੇਂ ਕਰੇ। ਕੇਂਦਰੀ ਮੰਤਰੀਆਂ ਨਾਲ ਕਿਸਾਨਾਂ ਨਾਲ ਮੀਟਿੰਗ 'ਚ ਵੀ ਬੈਠੇ ਆ, ਕੇਂਦਰੀ ਮੰਤਰੀਆਂ ਨੂੰ ਵੀ ਕੋਈ ਤਾੜ ਕੇ ਨਹੀਂ ਕਿਹਾ ਵੀ ਇਹ ਹਮਲੇ ਸੈਂਟਰ ਸਰਕਾਰ ਬੰਦ ਕਰੇ। ਜਦੋਂ ਕਿਸਾਨ ਮਾੜਾ ਜਿਹਾ ਅੱਗੇ ਵੱਧਦੇ ਨੇ, ਉਹਦੀ ਜਾਣੀ ਕਿ ਉਹਨਾਂ ਤੇ ਹਮਲੇ। ਪਹਿਲੀ ਵਾਰ ਹੋਇਆ ਭਾਰਤ ਦੇ ਅੰਦਰ ਵੀ ਕਿਰਤ ਕਰਨ ਵਾਲੇ ਲੋਕਾਂ ਤੇ, ਜਿਹੜਾ ਦੇਸ਼ ਦੇ ਢਿੱਡ ਭਰਦੇ ਨੇ, ਜਿਨ੍ਹਾਂ ਨੂੰ ਅੰਨਦਾਤਾ ਕਹਿੰਦੇ ਨੇ, ਉਹਨਾਂ ਤੇ ਵਿਦੇਸ਼ਾਂ ਵਾਂਗੂ, ਬਾਰਡਰਾਂ ਵਾਂਗੂ ਦੂਜੇ ਬੰਬ ਫੈਂਕ ਕੇ ਉਹਨਾਂ ਦੀਆਂ ਬਾਹਾਂ ਲੱਤਾਂ ਉਡਾਈਆਂ ਜਾ ਰਹੀਆਂ ਤੇ ਬਹੁਤ ਵੱਡੇ ਪੱਧਰ ਤੇ ਚਿੰਤਾ ਦਾ ਵਿਸ਼ਾ ਹੈ।
ਸੀਐਮ ਪੰਜਾਬ ਤਾਂ ਫੇਸਬੁੱਕ ਤੇ ਕਹਿ ਰਹੇ ਨੇ, ਮੈਂ ਕਿਸਾਨਾਂ ਦੇ ਨਾਲ ਆ, ਮੇਰਾ ਪੂਰਾ ਸਮਰਥਨ ਹੈ, ਮੈਂ ਐਪਲੀਕੇਸ਼ਨ ਵੀ ਦਿੱਤੀ ਹਰਿਆਣਾ।
ਜੇ ਫੇਸਬੁੱਕ ਤੇ ਕਹਿ ਰਿਹਾ ਨਾ, ਗਰਾਊਂਡ ਲੈਵਲ ਤੇ ਕੁਛ ਨਹੀਂ। ਹਮਲੇ ਤਾਂ ਪੰਜਾਬ 'ਚ ਹੋ ਰਹੇ ਆ, ਪੰਜਾਬ 'ਚ ਬੈਠੇ ਅਸੀਂ ਤਾਂ ਹਜੇ ਹਰਿਆਣੇ 'ਚ ਤਾਂ ਵੜੇ ਨਹੀਂ। ਜੇ ਕਿਸੇ ਦੇ ਘਰੇ ਵੜ ਕੇ ਕੋਈ ਦੂਜਾ ਬੰਦਾ ਹਮਲਾ ਕਰਦਾ ਤਾਂ ਘਰ ਵਾਲਾ ਪੁੱਛੂਗਾ ਨਾ ਵੀ ਭਾਈ ਮੇਰੇ ਘਰੇ ਵੜ ਕੇ ਹਮਲਾ ਕਿਉਂ ਕੀਤਾ। ਪੰਜਾਬ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ, ਇਹ ਮਿਲੀ ਭੁਗਤ ਹੈ। ਮਿਲੀ ਭੁਗਤ ਕਰਕੇ ਤਿੰਨ ਸਰਕਾਰਾਂ ਦੇ ਪਿੰਜਰੇ 'ਚ ਜਿਹੜੇ ਕਿਸਾਨ ਫਸੇ ਹੋਏ ਆ। ਇਸ ਕਰਕੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਵੀ ਭੜਕ ਕੇ ਨਹੀਂ ਕੰਮ ਚੱਲਣਾ, ਲੜਾਈ ਸੰਜਮ ਨਾਲ ਤੇ ਸਬਰ ਨਾਲ ਜਿੱਤੀ ਜਾਂਦੀ ਹੈ ਤੇ ਸਬਰ ਨਾਲ ਲੜੀਏ ਅਸੀਂ।